ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਲੱਗੇ ਆਂ ਬਲੌਗ ਚਾਲੂ ਕਰਨ, ਦੁਪਹਿਰੇ 2 ਵੱਜ ਗਏ ਜੀ। ਹੁਣ ਵਾਢੀ ਕਰਨ ਲੱਗਣਾ ਵਾ, ਹਜੇ ਆਏ ਨਹੀਂ ਬੰਦੇ ਟਰਾਲੀਆਂ ਲੈ ਕੇ। ਸਵੇਰ ਦੇ ਬੈਠੇ ਦੇਖਦੇ ਆਂ, ਕਹਿੰਦੇ ਨਰਮ ਆ ਕਣਕ, 2 ਕੁ ਵਜੇ ਵੱਢਾਂਗੇ, ਹਰੀ ਆ ਵਿੱਚ। ਮੈਂ 2 ਵਜੇ ਤੱਕ ਕਿਹੜਾ ਸੁੱਕ ਜੂਗੀ? ਤੇ 2 ਵੀ ਵੱਜ ਗਏ, ਹਜੇ ਵੀ ਆਏ ਨਹੀਂ ਗੇ, ਬੈਠੇ ਦੇਖੀ ਜਾਂਦੇ ਆ ਸਵੇਰ ਦੇ। ਫੋਨ ਕੀਤਾ, ਬਸ ਆ ਗਏ, ਆ ਗਏ, 5 ਮਿੰਟ 'ਚ ਆ ਗਏ, 10 ਮਿੰਟ 'ਚ ਆ ਗਏ, ਐਂ ਕਰੀ ਜਾਂਦੇ ਆ। ਹੁਣ ਦੇਖਦੇ ਆ ਕਿੰਨੇ ਟਾਈਮ ਤੱਕ ਆਉਂਦੇ ਆ ਬਾਈ। ਬੰਨ੍ਹ ਕੇ ਬਿਠਾਈ ਬੈਠੇ ਆ। ਮੈਂ ਤਾਂ ਕਿਹਾ ਮੈਂ 20 ਤਰੀਕ ਨੂੰ ਵੱਢ ਲਾਂਗੇ, 2 ਦਿਨ ਰਹਿਣ ਦੋ, ਛੁੱਟੀ ਕਰ ਲੈਂਦੇ ਆ ਅਸੀਂ ਵੀ, ਵੀ ਕੋਈ ਕੰਮ ਕਾਰ ਕਰ ਲਾਂਗੇ। ਨਹੀਂ, ਕਹਿੰਦੇ ਵੱਢਣੀ ਵੀ ਅੱਜ ਹੀ ਆ, ਵੱਢਣੀ ਆ 2-3 ਵਜੇ, ਧੁੱਪ ਲੱਗ ਜੂ ਜਾਨੂੰ। ਤੇ ਨਾ ਕਿਸੇ ਪਾਸੇ ਨਜ਼ਰ ਜਾਣ ਜੋਗੇ ਆ, ਸਵੇਰ ਦੇ ਮਸ਼ੀਨ ਕੋਲੇ ਬੈਠੇ ਆ ਦੋਨੇ ਜਾਣੇ। ਤੇ ਹੁਣ ਲੱਗਦੇ ਆ ਵੱਢਣ, ਆ ਜਾਣ ਤਾਂ, ਆਏ ਤਾਂ ਚਲਾਉਂਦੇ ਆ ਫਿਰ, ਦਿਖਾਉਂਦੇ ਆ ਤੁਹਾਨੂੰ ਜਦੋਂ ਆ ਗਏ, ਚਲਾਉਂਦੇ ਆ ਫਿਰ ਮਸ਼ੀਨ। ਅਸੀਂ ਸੌਂ ਕੇ ਵੀ ਉੱਠ ਖੜੇ ਘੰਟਾ ਘੰਟਾ, ਰੋਟੀ ਖਾ ਲਈ ਦੀ ਆ, ਬਹਿ ਕੇ ਉਡੀਕ ਲੈਂਦੇ ਆ, ਸਵੇਰ ਤੇ ਉਡੀਕੀ ਜਾਂਦੇ ਆ। ਬਾਈ ਫੋਨ ਕਰੀਏ।
ਕਰਦੇ ਕਰਦੇ ਜੇ ਆਉਂਦੇ, ਨਹੀਂ ਆਉਂਦੇ ਫਿਰ।
ਹੋਰ ਯਾਰ, ਆਪਾਂ ਤਾਂ ਬੰਨੇ ਬੈਠੇ ਆ। ਹਾਂ ਬਈ, ਬਈ ਦੱਸ ਹੁਣ ਕਿਹੜਾ ਘੰਟੇ ਨਾਲ ਵੱਧ ਸੁੱਕ ਜੂ ਇਹ? ਬਈ ਅਸੀਂ ਤਾਂ ਤੁਹਾਨੂੰ ਦੋਨੇ ਆਫਰਾਂ ਹੀ ਦੇਈ ਜਾਂਦੇ ਆ ਭਾਈ, ਨਹੀਂ ਵਢਾਉਣੀ, 2 ਦਿਨ ਰੁਕ ਜਾਓ। ਚੱਲ ਮੈਂ ਲਾਉਣਾ ਫੋਨ, ਕੋਈ ਨਾ। ਲਓ ਜੀ ਬਾਈ ਜੀ, ਹੁਣ ਪਹੁੰਚੇ ਆ ਬੰਦੇ। ਉਹ ਟਰਾਲੀ ਸਾਡੇ ਵਾਲੀ ਮੂਹਰੇ ਖੜੀ ਸੀ ਰਾਹ ਦੇ ਵਿੱਚ, ਉਹ ਕੱਢਣ ਲੱਗੇ ਆ ਟਰਾਲੀ ਹੁਣ। ਤੇ ਚਲਾਉਂਦੇ ਆ ਹੁਣ ਮਸ਼ੀਨ। 3, 3.5 ਕਿੱਲੇ ਵੱਢਣ ਵਾਲੇ ਵੱਢਦੇ ਆ। ਸਾਡੇ ਅਜੇ ਕੰਮ ਠੰਡਾ ਜਿਹਾ ਹੀ ਚੱਲਦਾ ਬਾਈ, ਰੋਕ ਰੋਕ ਕੇ ਚੱਲਦੇ ਆ ਲੋਕ, ਰੋਕ ਰੋਕ ਕੇ। ਅਜੇ ਕੰਮ ਠੰਡਾ ਜਿਹਾ ਚੱਲਦਾ ਵਾ, ਹੈ ਨਹੀਂ ਤੇਜ਼ੀ ਵਾਲਾ ਕੰਮ ਨਹੀਂ ਹੈਗਾ। 20 ਤਰੀਕ ਤੋਂ ਜਾ ਕੇ ਕੰਮ ਚੱਲਣਾ, ਸਾਡੇ ਜ਼ੋਰ ਪੈਣਾ ਵਾ। ਹੁਣ ਜਿਹੜਾ ਕੋਈ ਆਉਂਦਾ ਕਹਿ ਦਿੰਦਾ ਬਾਈ ਆਪਾਂ ਵੱਢਣੀ ਆ ਸਵੇਰੇ ਖੱਤੇ ਜਾ ਕੇ, ਕਹਿੰਦਾ ਰੁਕ ਜਾ ਯਾਰ, 2 ਕੁ ਦਿਨ ਖੜ ਜਾ ਜੀ। ਕੱਲ੍ਹ ਵੀ ਮੁੜ ਕੇ ਆਇਆ ਖੇਤ 'ਚ ਕੱਟ ਲਾ ਕੇ, ਹਰੀ ਸੀਗੀ। ਤੇ ਹੁਣ ਅਸੀਂ ਛੁੱਟੀ ਓ ਕਰਤੀ, ਜਿਹੜਾ ਕੋਈ ਫੋਨ ਕਰਦਾ ਕਹੀਦਾ ਬਾਈ 20 ਤੋਂ ਬਾਅਦ ਵੱਢਾਂਗੇ। ਉਧਰ ਟਰਾਲੀ ਨੇੜੇ ਕੱਢ ਲਈ, ਬੈਕ ਆਉਣੀ ਨਹੀਂ, ਉਰੇ ਹੀ ਲਿਆ, ਇਹਨੂੰ ਪਿੱਛੇ ਕਰ ਲੈਂਦੇ ਆ। ਮੈਂ ਉਹ ਟਰਾਲੀ ਥੋੜ੍ਹੀ ਪਿੱਛੇ ਕਰਕੇ ਕਢਾਉਣੀ ਸੀ। ਇਹਨੂੰ ਕਿਹਾ ਆਉਣ ਦੇ ਸਿੱਧੀ ਏ, ਮੈਂ ਇਹਨੂੰ ਪਿੱਛੇ ਕਰ ਲੈਣਾ ਫਿਰ।
ਚੱਲ ਕੋਈ ਨਾ, ਚੱਲ ਜਾਂਦਾ ਇੱਥੇ ਇੰਨਾ। ਲਓ ਜੀ ਬਾਈ, ਚੱਲ ਰਹੀ ਆ ਮਸ਼ੀਨ ਆਪਣੀ। ਇਹ 3 ਕਿੱਲੇ ਦਾ ਘੇਰਾ ਵਾ, 3 ਕਿੱਲਿਆਂ ਚੱਲਦੀ ਆ। ਲੱਗੇ ਹੋਏ ਆ ਹੁਣ ਵੱਢਣ। ਆਪ ਹੀ ਵੀਡੀਓ ਬਣਾਉਂਦੇ ਆ, ਆਪ ਹੀ ਚਲਾਉਂਦੇ ਆ ਬਾਈ, ਹੈ ਨਹੀਂ ਬੰਦਾ ਕੋਈ ਵੀਡੀਓ ਬਣਾਉਣ ਵਾਲਾ ਨਾਲ। ਕਣਕ ਡਿੱਗੀ ਹੋਈ ਆ ਬਹੁਤ ਜ਼ਿਆਦੇ, ਖਰਾਬ ਆ ਕਣਕ ਬਹੁਤ। ਚਲੋ ਬਾਈ, ਦੇਖਦੇ ਆ, ਜੋਬਨ ਨੂੰ ਸੱਦਦੇ ਆ, ਫਿਰ ਉਹ ਬਣਾਊਗਾ ਵੀਡੀਓ, ਆਪਾਂ ਵੱਢਦੇ ਆ ਹੁਣ। ਲਓ ਬਾਈ, ਇਹ ਵੀ ਡਿਸਮਿਸ ਹੋ ਗਿਆ ਕੰਮ। ਦੋ ਗੇੜੇ ਲਵਾ ਕੇ ਕਹਿੰਦੇ ਹਰਾ ਵਾ। ਅਸੀਂ ਪਹਿਲਾਂ ਹੀ ਰੋਕਦੇ ਵੀ 20 ਨੂੰ ਵੱਢ ਦਿਆਂਗੇ, ਕੋਈ ਗੱਲ ਨਹੀਂ ਬਈ, 20 ਤਰੀਕ ਨੂੰ ਵਢਾ ਲਿਓ, ਕੋਈ ਨਾ। ਮੈਂ ਸਾਲੇ ਦੇ ਪੈਰ ਹੀ ਪਾੜਤਾ।
ਵੜਿਆ ਕਿੱਥੋਂ ਇਹ?
ਪਤਾ ਨਹੀਂ, ਚੱਪਲ 'ਚ ਖੁੱਭਿਆ ਵਾ ਕੋ ਦਾ। ਉਹ ਕੋਕਾ ਵਾ ਜਿਹੜਾ ਉਹ ਲਾਉਂਦੇ ਨਹੀਂ ਹੁੰਦੇ ਵਿਆਹਾਂ ਨੂੰ ਟੇਬਲਾਂ 'ਚ, ਉਹ ਕੋਕਾ ਵਾ। ਓ ਭੱਜ ਕੇ, ਭੱਜ ਕੇ ਜੋਬਨ, ਭੱਜ ਕੇ ਥੋੜ੍ਹਾ ਜਿਹਾ।
ਲਓ ਜੀ ਬਾਈ, ਜਾਂਦੇ ਅਸੀਂ ਮਗਰੋਂ ਆਉਂਦੇ ਆ, ਮੁੜ ਪਹਿਲਾਂ ਆਉਂਦੇ ਆ। ਸਾਡਾ ਵੀ ਸ਼ੈੱਡ 'ਚ ਜੀ ਨਹੀਂ ਲੱਗਦਾ ਸ਼ੈੱਡ ਤੋਂ ਬਿਨਾਂ, ਹੈਂ। ਨਾਲੇ ਕਹੀ ਜਾਂਦੇ ਆ ਵੀ ਕੋਈ ਗੱਲ ਨਹੀਂ ਭਾਈ, 20 ਨੂੰ ਵਢਾ ਲਈਂ, 20 ਨੂੰ ਵਢਾ ਲਈਂ, 2 ਦਿਨ ਅਸੀਂ ਵਿਚਾਲੇ ਰੈਸਟ ਕਰ ਲੈਂਦੇ ਆ ਵੀ ਸਾਨੂੰ ਕੰਮ ਆ। ਜਦੋਂ 20 ਨੂੰ ਕਿਹਾ, ਨਹੀਂ ਚੱਲ ਵੱਢ ਦੋ ਅੱਜ ਹੀ। ਜਦੋਂ ਦੋ ਗੇੜੇ ਲਾਏ, ਉਹ ਬੱਕਲ ਆਏ, ਫੇਰ ਕਹਿੰਦੇ ਰਹਿਣ ਦੋ ਜੀ। ਹੁਣ 20 ਨੂੰ ਵੀ ਛੱਡ, 22 ਨੂੰ ਵੱਢ ਦਿਓ ਕਹਿੰਦੇ ਸਾਡੀ। ਅਸੀਂ ਤਾਂ ਮਤਲਬ ਸਵੇਰ ਦੇ ਬੈਠੇ ਦੋ ਜਣੇ, ਕਾਠ ਵੱਜੇ ਨਹੀਂ, ਅਸੀਂ ਆਪੋ ਆਪਣੇ ਕੰਮਾਂ ਤੇ ਨੂੰ ਨਿਕਲ ਜਾਣਾ ਸੀਗਾ। ਕੁਛ ਨਹੀਂ ਯਾਰ, ਝੋਨੇ ਵਾਲਾ ਕੰਮ ਹੀ ਹੋਇਆ ਪਿਆ। ਇਸ ਲੋਟ ਤਾਂ ਝੋਨੇ 'ਚ ਵੀ ਨਹੀਂ ਹੁੰਦਾ, ਜਿਹਦੇ ਜਾਂਦੇ ਆ 2 ਕਿੱਲੇ ਵੱਢ ਕੇ ਮੁੜੀਦਾ ਵਾ, ਹੈਂ। ਦੋ ਗੇੜੇ ਦੇ ਕੇ ਮੁੜ ਆਏ ਆ। ਮਗਰ ਹੀ ਗੱਲ ਕਰੋ ਬਾਈ, ਸੀਓ ਸ਼ੈੱਡ ਦੇ ਮਗਰਲੇ ਪਾਸੇ ਆਪਣੇ ਨਾਲ ਹੀ ਆ, ਘਰਾਂ ਦੀ ਹੋਈ ਆ ਜ਼ਮੀਨ। ਇਹ ਬਾਈ ਆਪਣੇ ਸ਼ੈੱਡ ਦੇ ਬੈਕ ਸਾਈਡ ਤੇ ਆ, ਆਹ ਤਾਏ ਉਹਨਾਂ ਦੀ ਜ਼ਮੀਨ ਹੀ ਆ। ਸਵੇਰੇ ਮੈਂ ਕਿਹਾ, ਉਹ ਨਾ ਦਵਾਈ ਦੇ ਨਾਲ ਕਣਕ ਮਰ ਗਈ ਸੀਗੀ ਸਨਕੋਰ ਦੇ ਨਾਲ ਧਲੀਆਂ ਜਿਹੀਆਂ ਵਿੱਚ, ਉਹ ਧਲੀਆਂ ਦੁਬਾਰਾ ਹਰੀਆਂ ਹੋਈਆਂ ਹੋਈਆਂ ਨੇ। ਬਾਕੀ ਕਣਕ ਸਾਰੀ ਸੁੱਕੀ ਆ, ਉਹ ਧਲੀਆਂ ਧਲੀਆਂ ਹਰੀਆਂ ਨੇ, ਦੋ ਤਿੰਨ ਕੁ ਧਲੀਆਂ ਸੀ, ਉਹ ਤਾਂ ਵੱਢੀਆਂ ਗਈਆਂ ਹਰੀਆਂ ਹਰੀਆਂ ਤਾਂ। ਤੇ ਹੁਣ ਕਹਿੰਦੇ ਨਹੀਂ ਯਾਰ ਰਹਿਣ ਦੇ। ਪਹਿਲਾਂ ਸਵੇਰੇ ਮੈਂ ਕਿਹਾ ਮੈਂ 20 ਤਰੀਕ ਨੂੰ ਵੱਢ ਦਾਂਗੇ, ਵੀ ਤੁਸੀਂ ਰਹਿਣ ਦਿਓ, ਅਸੀਂ ਵੀ ਕੰਮ ਕਰ ਲੈਂਦੇ ਆ ਕੋਈ। ਹੁਣ ਮੈਂ ਤਾਂ ਬਾਈ ਸਾਰਿਆਂ ਨੂੰ 20 ਤਰੀਕ ਦੇਈ ਜਾਂਦਾ ਵੀ 20, 21 ਤੋਂ ਬਾਅਦ ਵੱਢਾਂਗੇ, 20 ਨੂੰ ਜਾਂ 21 ਦਾ ਟਾਈਮ ਦਿੰਦਾ ਵਾਂ ਜਿਹਨੂੰ ਵੀ ਦਿੰਦਾ ਵਾਂ। ਤੇ ਇਹਨਾਂ ਨੂੰ ਜਦੋਂ ਮੈਂ 20 ਤਰੀਕ ਕਿਹਾ, ਕਹਿੰਦੇ ਨਹੀਂ ਹੁਣੇ ਹੀ ਵੱਢ ਦੇ। ਪਹਿਲਾਂ ਸਵੇਰੇ ਕਹਿੰਦੇ ਪਰਸੋਂ, ਕੱਲ੍ਹ ਨੂੰ ਵੱਢ ਦੀਂ। ਮੈਂ ਕੱਲ੍ਹ ਨੂੰ ਕਿਹੜਾ ਪੱਕ ਜੂਗੀ, ਕੱਲ੍ਹ ਨੂੰ ਵੀ ਹਰੀ ਓ ਰਹਿਣੀ ਆ, ਵੀ ਤੁਹਾਡੀ 20 ਤਰੀਕ ਨੂੰ ਵੱਢਾਂਗੇ। ਜਦੋਂ 20 ਤਰੀਕ ਦਾ ਨਾਂ ਲਿਆ, ਫੇਰ ਕਹਿੰਦੇ ਨਹੀਂ ਅੱਜ ਹੀ ਵੱਢ ਦੀਂ 3 ਕੁ ਵਜੇ। ਮੈਂ ਚੰਗਾ ਭਾਈ ਵਢਾ ਲਾ। ਆ ਹੁਣ ਦੋ ਗੇੜੇ ਲਾ ਕੇ ਡੇਢ ਕੁ ਡੈੱਕ ਲੈ ਕੇ ਭੱਜ ਕੇ ਕਹਿੰਦਾ ਯਾਰ ਫੇਰ ਵੱਢ ਦੀਂ, ਹਰੀ ਆ। ਮੈਂ ਕੋਈ ਗੱਲ ਨਹੀਂ ਭਾਈ, ਫੇਰ ਵਢਾ ਲਿਓ, ਅਸੀਂ ਹੁਣ ਨੁਕਸਾਨ ਥੋੜ੍ਹਾ ਕਰਨਾ ਤੁਹਾਡਾ। ਤੇ ਪਰ ਸਾਨੂੰ ਖੱਜਲ ਖਰਾਬੀ ਹੋ ਗਈ ਨਾ, ਅਸੀਂ ਸਵੇਰ ਦੇ ਕਿਤੇ ਨਹੀਂ ਕੰਮ ਗਏ ਵੀ ਮਸ਼ੀਨ ਚਲਾਉਣੀ ਆ। ਨਹੀਂ ਬੰਦਾ ਆਪੋ ਆਪਣੇ ਕੰਮਾਂ ਤੇ ਕਿਸੇ ਨਾ ਕਿਸੇ ਪਾਸੇ ਨੂੰ ਨਿਕਲ ਜਾਂਦਾ ਵਾ। ਤੇ ਆਪਣੀ ਵੀ ਬਸ ਕਣਕ ਆ ਗਈ ਬਾਈ, 20-22 ਤਰੀਕ ਤੋਂ ਆ ਜੂਗੀ, ਵੱਢੀ ਜਾਊ। ਆ ਡਿੱਗੀਆਂ ਹੋਈਆਂ ਧਲੀਆਂ 'ਚ ਮਾੜੀ ਮਾੜੀ ਹਰੀ ਆ, ਬਾਕੀ ਸਾਰੀ ਆ ਗਈ ਕਣਕ। ਉੱਧਰ ਵੀ ਦੇਖ ਕੇ ਆਏ ਆ ਕੱਲ੍ਹ ਅਸੀਂ, ਉੱਧਰ ਵੀ ਬਸ ਇੱਕ ਦੋ ਦਿਨ ਦਾ ਕੱਚ ਹੀ ਆ। ਆਪਾਂ ਆਪਦੀ ਵੀ ਵੱਢਣੀ ਆ, ਵਿੱਚੇ ਟਾਈਮ ਕੱਢ ਕੇ ਹਨੇਰੇ ਨੂਰੇ ਰਾਤ ਨੂੰ ਵੱਢ ਲਿਆ ਕਰਾਂਗੇ ਆਪਦੀ ਤਾਂ।
ਤੂੜੀ ਤਾੜੀ ਵਧੀਆ ਬਣ ਜਾਂਦੀ ਆ ਰਾਤ ਨੂੰ ਵੱਢੀ ਹੋਈ ਦੀ। ਲੋਕਾਂ ਨੂੰ ਵਹਿਮ ਹੀ ਆ ਵੀ ਦਿਨੇ ਕਣਕ ਵਢਾਓ, ਅਸੀਂ ਤਾਂ ਕਦੇ ਨਹੀਂ ਸੋਚਿਆ, ਅਸੀਂ ਤਾਂ ਅੱਗੇ ਵੀ ਰਾਤ ਨੂੰ ਹੀ ਵੱਢ ਦਿੰਦੇ ਆ। ਦਿਨੇ ਤਾਂ ਮਸ਼ੀਨ ਹੀ ਤੂੜੀ ਬਣਾ ਬਣਾ ਥੱਲੇ ਸਿੱਟੀ ਜਾਂਦੀ ਆ ਟੰਡਿਆਂ ਦੇ ਵਿੱਚ। ਰਾਤ ਵਾਲਾ ਲਾਂਘਾ ਖੜਦਾ ਪੂਰੇ ਥੱਬਿਆਂ ਦੇ ਥੱਬੇ। ਟਰਾਲੀ ਨੂੰ ਵੀ ਦੱਸਦਾ ਫਿਰ ਜਦ ਤੂੜੀ ਵਾਲੀ ਚਲਾਉਂਦੇ ਆ ਮਸ਼ੀਨ, ਵੀ ਟਰਾਲੀ ਵੀ ਮਿੰਟਾਂ ਮਿੰਟਾਂ 'ਚ ਹੀ ਭਰਦੀ ਆ। ਤੇ ਹੁਣ ਬਾਈ ਚੱਲਦੇ ਆ, ਦੇਖਦੇ ਆ ਜੋ ਬੰਦੇ ਵਰਦੀ ਜਿਹੀ ਲਿਆਂਦੀ ਸੀ, ਬੈਲਟ ਤੇ ਬੂਟ ਜੇ ਬਦਲਾ ਕੇ ਲਿਆਉਣੇ ਆ। ਉਧਰ ਨੂੰ ਚੱਲੇ ਆ ਹੁਣ, ਨਹਾ ਨੂਹ ਕੇ ਜਾਂਦੇ ਆ। ਬਾਈ ਨਹਾ ਲਾ ਫਿਰ, ਆਉਣਾ ਮੈਂ ਚਾਹ ਲੈ ਕੇ, ਨਾਲੇ ਗੱਡੀ ਲਿਆਉਣਾ ਵਾ। ਚੱਲਦੇ ਆ ਹੁਣ, 2 ਦਿਨ ਰੈਸਟ ਕਰੀਏ, ਹੈਂ। ਹੋਰ ਯਾਰ, ਐਵੇਂ ਮੁੜਨਾ ਔਖਾ ਆ, ਥੱਕਣਾ ਥਕਾਉਣਾ ਤਾਂ ਚੱਲ ਕੀ ਆ, ਵਿਚਾਲੇ ਫਿਰ ਮੁੜਨਾ ਪੈਂਦਾ ਯਾਰ, ਉਹ ਔਖਾ। ਚਲੋ ਬਾਈ, ਹੁਣ 20 ਤਰੀਕ ਤੱਕ ਹੁਣ ਰੈਸਟ ਕਰਦੇ ਆ ਤੇ ਹੁਣ 20 ਤੋਂ ਬਾਅਦ ਹੀ ਚਲਾਵਾਂਗੇ ਮਸ਼ੀਨ, 20 ਨੂੰ ਚਲਾਵਾਂਗੇ, ਕਿਉਂ ਹੁਣ ਨਾਲੇ ਤਾਂ ਇੱਕ ਵਿਆਹ ਜਿਹਾ ਉਹ ਦੇਖ ਲਾਂਗੇ ਤੇ ਨਾਲੇ ਕਣਕਾਂ ਪੱਕ ਜਾਣਗੀਆਂ ਚੰਗੀ ਤਰ੍ਹਾਂ। ਚਲੋ ਬਾਈ ਠੀਕ ਆ ਜੀ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀ। ਦੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ।